ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਵਲੌਗ 'ਚ। ਇਸ ਵਕਤ ਆਪਾਂ ਖੜੇ ਹਾਂ Budha Stupa, ਇਹ ਕਾਠਮੰਡੂ ਦੇ ਵਿੱਚ ਆ ਤੇ ਆਪਾਂ ਟਿਕਟ ਲੈ ਲਈ। ਇਹਦੀ ਟਿਕਟ ਹੈਗੀ 100 ਰੁਪਿਆ। ਬਾਕੀ ਆ ਇੱਧਰ ਗੇਟ ਬਣਿਆ ਹੋਇਆ ਤੇ ਐਂਟਰੀ ਕਰਦੇ ਆ, ਚੱਲਦੇ ਆ ਅੰਦਰ। ਆਹ ਬਣਿਆ ਹੋਇਆ ਇਸ ਦਾ ਗੇਟ ਤੇ ਚੱਲਦੇ ਆ ਅੰਦਰ। ਬਾਕੀ ਉਹ ਸਾਹਮਣੇ ਜਿਹੜਾ ਦਿਖ ਰਿਹਾ ਉਹ Budha Stupa ਤੇ ਆਹ ਹੈਗਾ ਟਿਕਟ ਕਾਊਂਟਰ। ਬਾਕੀ ਇੱਥੇ ਪ੍ਰਾਈਸ ਦੱਸਿਆ ਹੋਇਆ ਲਿਖ ਕੇ, ਆਹ ਦੇਖੋ 100 ਰੁਪਿਆ ਟਿਕਟ ਤੇ ਫॉर ਅਦਰ ਕੰਟਰੀ 400। ਤੇ ਚੱਲਦੇ ਅੰਦਰ, ਨਾਲ ਨਾਲ ਕੁਛ ਮਾਰਕੀਟ ਹੈ, ਦੁਕਾਨਾਂ ਨੇ ਆਲੇ ਦੁਆਲੇ ਤੇ ਸਾਹਮਣੇ ਹੋਊਗੀ ਆਪਣੀ ਟਿਕਟ ਚੈੱਕ। ਇੱਥੇ ਕਰਵਾਉਂਦੇ ਆ ਟਿਕਟ ਚੈੱਕ ਆਪਾਂ। ਆਹ ਮਿਲਿਆ ਆਪਾਂ ਨੂੰ ਟਿਕਟ ਚੈੱਕ ਕਰਵਾਉਣ ਤੋਂ ਬਾਅਦ। ਐਂਟਰੀ ਕਰ ਲਈ ਆਪਾਂ ਤੇ ਟਿਕਟ ਚੈੱਕ ਕਰਵਾ ਲਈ। ਸਾਹਮਣੇ ਇਹ ਬਣਿਆ ਹੋਇਆ Budha Stupa, ਜਿਹੜਾ ਹੁਣ ਤੁਸੀਂ ਦੇਖ ਰਹੇ ਹੋ, ਇਹਨੂੰ Budha Stupa ਕਿਹਾ ਜਾਂਦਾ ਹੈ ਤੇ ਮਤਲਬ ਬੁੱਧ ਧਰਮ ਨਾਲ ਰਿਲੇਟਡ ਆ। ਇਹ ਕਾਫੀ ਜਗ੍ਹਾ 'ਚ ਬਣਿਆ ਹੋਇਆ ਤੇ ਕਾਫੀ ਵੱਡਾ ਹੈ। ਤੇ ਇੱਥੇ ਬਣਿਆ ਹੋਇਆ ਆਪਣਾ ਬੁੱਧ ਧਰਮ ਦਾ ਮੰਦਿਰ। ਤੇ ਚੱਲਦੇ ਹਾਂ ਅੱਗੇ, ਆਪਾਂ ਦਿਖਾਉਂਦੇ ਹਾਂ ਜਾ ਕੇ। ਤੇ ਨਾਲ ਨਾਲ ਦੁਕਾਨਾਂ ਨੇ, ਮਾਰਕੀਟ ਹੈ, ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਸੀ। ਜਿਹੜੇ ਉਹ ਲੱਗੇ ਹੋਏ ਨੇ ਨਾ, ਮਤਲਬ ਤੁਸੀਂ ਰੰਗ ਬਰੰਗੇ ਦੇਖ ਰਹੇ ਹੋ, ਝੰਡੀਆਂ ਲੱਗੀਆਂ ਹੋਈਆਂ ਨੇ, ਇਹ ਮਤਲਬ ਬੁੱਧ ਧਰਮ 'ਚ ਐਵੇਂ ਹੀ ਲਾਉਂਦੇ ਨੇ। ਜਿਵੇਂ ਆਪਾਂ ਹੋਰ ਪਹਾੜੀ ਏਰੀਆ 'ਚ ਵੀ ਦੇਖਿਆ ਹੋਊ ਕਈ ਵਾਰ ਤੁਸੀਂ, ਲੇਹ ਲਦਾਖ ਜਾਂ ਜਿਹੜਾ ਚੀਨ ਦੇ ਬਾਰਡਰ ਨਾਲ ਨਾਲ ਆਪਣਾ ਭਾਰਤ ਵਾਲਾ ਏਰੀਆ, ਉਹਦੇ 'ਚ ਇਸੇ ਤਰ੍ਹਾਂ ਲਾਈਆਂ ਹੁੰਦੀਆਂ ਨੇ ਤੇ ਇਹ ਬੁੱਧ ਧਰਮ ਨਾਲ ਸੰਬੰਧਿਤ ਨੇ। ਆਹ ਦੇਖੋ, ਨੇੜੇ ਜਾ ਕੇ ਦਿਖਾਉਣਾ ਮੈਂ ਇਸ ਤਰ੍ਹਾਂ ਦੀਆਂ। ਤੇ ਆਹ ਕੁਛ ਮਾਰਕੀਟ ਹੈ, ਇਹ ਵੀ ਦਿਖਾਉਂਦੇ ਆ ਜਾ ਕੇ। ਹੈਂਡੀਕ੍ਰਾਫਟ Nepal ਵਾਲੀਆਂ ਚੀਜ਼ਾਂ, ਆਹ ਦੇਖੋ।
ਤੇ ਟੂਰਿਸਟ ਬਹੁਤ ਆਏ ਹੋਏ ਨੇ, ਗੋਰੇ ਬਹੁਤ ਆਏ ਹੋਏ ਨੇ ਦੇਖਣ। ਇਹ ਜਿਹੜਾ ਇਹ ਆ ਤੁਸੀਂ ਸਾਹਮਣੇ ਦੇਖ ਰਹੇ ਹੋ ਸਤੂਪਾ, ਇਹ ਚਾਰੋਂ ਮਤਲਬ ਜਿਹੜੀ ਮਰਜ਼ੀ ਡਾਇਰੈਕਸ਼ਨ ਤੋਂ ਦੇਖ ਲਈਏ ਇੱਕੋ ਜਿਹਾ ਲੱਗਦਾ। ਤੇ ਆਪਾਂ ਪਹਿਲਾਂ ਦੂਸਰੀ ਸਾਈਡ ਖੜ੍ਹੇ ਸੀਗੇ, ਉੱਥੋਂ ਵੀ ਇੱਕੋ ਜਿਹਾ ਲੱਗਦਾ ਸੀ ਤੇ ਇੱਥੋਂ ਵੀ ਇੱਕੋ ਜਿਹਾ, ਸਾਰੇ ਪਾਸਿਓਂ ਬਰਾਬਰ ਆ ਇਹ, ਤੇ ਸਾਈਜ਼ ਵੀ ਇਹਦਾ ਸਾਰੇ ਪਾਸਿਓਂ ਬਰਾਬਰ ਹੈ। ਤੇ ਆਹ ਲੱਗੇ ਹੋਏ ਨੇ ਵੱਡੇ ਵੱਡੇ ਫਲੈਗ, ਇਹ ਇਹਨਾਂ ਦੇ ਮਤਲਬ ਸਾਰੇ ਧਾਰਮਿਕ ਚਿੰਨ੍ਹ ਨੇ ਬੁੱਧ ਧਰਮ ਦੇ, ਜਿਹੜੇ ਸਾਰੇ ਸਾਹਮਣੇ ਦੇਖ ਰਹੇ ਹੋ। ਇੱਧਰ ਸਾਹਮਣੇ ਆ ਗਿਆ ਮੇਨ ਗੇਟ ਇਹ ਬੁੱਧ ਸਤੂਪਾ ਦਾ, ਇਹ ਇੱਥੋਂ ਦਾ ਹੈਗਾ ਮੇਨ ਮੰਦਿਰ। ਤੇ ਅੰਦਰ ਪੂਜਾ ਹੋ ਰਹੀ ਆ।
यही सोधेको थिएन, हिन्दीमा सोधेको थिएँ, हिन्दीमै बोलेको थिएँ हामी।
ਇਹ ਮਤਲਬ ਇਹਨਾਂ ਦਾ ਧਾਰਮਿਕ ਉਹੀ ਇੱਕ ਕਲਚਰ ਆ ਤੇ ਇਹ ਲਗਾਉਂਦੇ ਨੇ ਇਹ। ਆਹ ਦੇਖੋ, ਜੋ ਵੀ ਆਉਂਦਾ ਮੱਥਾ ਟੇਕ ਕੇ ਇਹਨੂੰ ਘੁਮਾ ਕੇ ਜਾਂਦਾ। ਉਹ ਦੇਖੋ ਜਿਵੇਂ ਉਹ ਬਾਬਾ ਜੀ। ਤੇ ਇੱਧਰ ਇਹ ਲੱਗੇ ਹੋਏ ਨੇ ਛੋਟੇ, ਬਾਕੀ ਇਹ ਹਵਾ ਨਾਲ ਦੇਖੋ ਆਪਦੇ ਆਪੇ ਘੁੰਮ ਰਹੇ ਨੇ। ਬਾਕੀ ਜੇ ਕੋਈ ਲੰਘ ਕੇ ਜਾਂਦਾ ਤਾਂ ਇਹਨਾਂ ਨੂੰ ਘੁਮਾ ਜਾਂਦਾ। ਜਿਵੇਂ ਆਹ ਦੇਖੋ, ਹਵਾ ਚੱਲ ਪਈ, ਕਾਫੀ ਤੇਜ਼ ਹਵਾ ਹੋ ਗਈ। ਹੁਣ ਇੱਧਰ ਮਾਰਕੀਟ 'ਚ ਆਇਆ, ਇਹ ਹੈਗੀ ਹਰਾਤੀ ਮਾਂ ਹੈਂਡੀਕ੍ਰਾਫਟ, ਤੇ ਕਾਫੀ ਸਾਰਾ ਕਲਚਰ ਵਾਲਾ ਸਮਾਨ ਹੈ ਇੱਥੇ ਦੇਖੋ।
ਸਾਰਾ ਬੁੱਧ ਧਰਮ ਨਾਲ ਰਿਲੇਟਡ ਹੈ। ਆਹ ਇੱਧਰ ਕੁਛ ਇਹ ਜੁਐਲਰੀ ਆ ਗਈ, ਥੱਲੇ ਆ ਗਏ ਨੈਕਲਸ। ਬਾਕੀ ਆ ਜਿਹੜੀਆਂ ਤਸਵੀਰਾਂ ਨੇ ਇਹਦੇ 'ਚ ਮਤਲਬ ਜਿਹੜੀਆਂ ਇਹ ਸਾਰਾ ਕਲਾ ਦਿਖਾਈ ਗਈ ਆ ਕਿ ਕਿਵੇਂ ਬਣਾਉਂਦੇ ਨੇ ਇਹ ਚੀਜ਼ਾਂ। ਆਹ ਦੇਖੋ ਲਿਖਿਆ ਹੋਇਆ ਗੋਲਡ ਸਮਿਥ ਵਰਕਸ਼ਾਪ।
ਸਾਰਾ ਹੈਂਡਮੇਡ ਹੈਂਡਮੇਡ।
ਇਹ ਸਾਰੀਆਂ ਚੀਜ਼ਾਂ ਨੇ ਨਾ ਜਿਹੜੀਆਂ ਇੱਥੇ ਮਤਲਬ ਸਾਰੀਆਂ ਹੈਂਡਮੇਡ ਨੇ, ਹੈਂਡਕ੍ਰਾਫਟ ਚੀਜ਼ਾਂ ਨੇ ਸਾਰੀਆਂ।
ਮੂੰਹ ਤੇ ਆ ਗੋਲਡ ਪਲੇਟਡ ਹੈ, ਗੋਲਡ ਹੈ ਮੂੰਹ ਦੇ ਉੱਤੇ ਆ।
ਜਿਹੜਾ ਮੂੰਹ ਤੇ ਕਹਿੰਦੇ ਜਿਹੜਾ ਇਹਦੇ ਮਤਲਬ ਫੇਸ ਤੇ ਆ ਨਾ, ਇਹ ਮੂਰਤੀ ਦੇਖ ਰਹੇ ਆ, ਇਹ ਗੋਲਡ ਹੈ। ਤੇ ਆਹ ਭਾਈ ਸਾਹਿਬ ਦੀ ਸ਼ਾਪ ਹੈ। ਹਾਂਜੀ, ਕੀ ਹਾਲ ਨੇ ਬਾਈ ਜੀ? ਠੀਕ, ਵਧੀਆ ਵਧੀਆ। ਸਾਰਾ ਹੈਂਡੀਕ੍ਰਾਫਟ ਹੈ ਸਮਾਨ? ਠੀਕ ਹੈ ਜੀ, ਠੀਕ ਆ। ਤੇ ਆਹ ਦੇਖੋ ਕਿੰਨੇ ਸੋਹਣੇ ਪਿਆਰੇ ਪਿਆਰੇ ਮੂਰਤੀਆਂ ਬਣਾਈਆਂ ਹੋਈਆਂ।
ਬਾਕੀ ਇੱਥੇ ਜ਼ਿਆਦਾ ਦੁਕਾਨਾਂ ਹੈਂਡੀਕ੍ਰਾਫਟ ਵਾਲੀਆਂ ਹੀ ਨੇ, ਜਿਵੇਂ ਤੁਹਾਨੂੰ ਆਹ ਦਿਖਾਇਆ ਸੀ ਮੈਂ ਪਹਿਲਾਂ। ਤੇ ਸਤੂਪਾ ਦੇ ਆਲੇ ਦੁਆਲੇ ਦੁਕਾਨਾਂ ਬਣੀਆਂ ਹੋਈਆਂ ਨੇ ਤੇ ਵਿਚਾਲੇ ਬੁੱਧ ਸਤੂਪਾ ਬਣੇ ਹੋਏ ਨੇ ਤੇ ਕੁਛ ਕੁ ਦੁਕਾਨਾਂ ਕੱਪੜੇ ਵਾਲੀਆਂ ਨੇ। ਬਾਕੀ ਜੋ ਵੀ ਇੱਥੇ ਸਮਾਨ ਮਿਲਦਾ ਦੁਕਾਨਾਂ ਤੇ, ਜਿਵੇਂ ਹੁਣ ਆਹ ਤੁਸੀਂ ਆਹ ਦੇਖ ਰਹੇ ਹੋ, ਇਹ ਸਾਰਾ ਹੈਂਡਮੇਡ ਹੈ, ਹੱਥ ਨਾਲ ਬਣਾਇਆ ਹੋਇਆ ਇਹਨਾਂ ਨੇ, ਹੱਥੀਂ ਮਿਹਨਤ ਕਰਕੇ ਸਾਰਾ ਇਹ ਸਮਾਨ ਤਿਆਰ ਹੋਇਆ ਹੋਇਆ। ਦੇਖੋ, ਆਹ ਦੇਖੋ, ਜਿਵੇਂ ਆਹ ਸਾਰਾ ਸਮਾਨ, ਇਹ ਸਾਰਾ ਹੱਥੀਂ ਬਣਿਆ ਹੋਇਆ ਸਮਾਨ ਹੈ। ਆਹ ਵੀ ਸਾਰਾ ਸਮਾਨ ਹੈਂਡਮੇਡ ਹੈ। ਇੱਧਰ ਆ ਗਈ ਕੱਪੜੇ ਵਾਲੀ ਦੁਕਾਨ ਤੇ ਆਹ ਦੇਖੋ, ਆਹ ਵੀ ਜਿਵੇਂ ਆਹ ਤੁਸੀਂ ਸ਼ਾਲ ਦੇਖ ਰਹੇ ਹੋ, ਇਹ ਹੈਂਡਮੇਡ ਆ, ਉੱਪਰ ਲਿਖਿਆ ਹੋਇਆ ਹੈਂਡਮੇਡ। ਇੱਧਰ ਆ ਗਈ ਸੂਟਾਂ ਵਾਲੀ ਦੁਕਾਨ। ਇਹਦਾ ਨਾਮ ਲਿਖਿਆ ਹੋਇਆ ਇੱਥੇ singing bowl house, singing bowl ਕਹਿੰਦੇ ਨੇ ਇਹਨੂੰ। ਆਹ ਦੇਖੋ, ਆਵਾਜ਼ ਕਰਦੀ ਹੈ ਇਹ। ਇਹਨੂੰ ਕਿਹਾ ਜਾਂਦਾ ਸਿੰਗਿੰਗ ਬਾਲ। ਜਿਹੜੀਆਂ ਆਹ ਤਸਵੀਰਾਂ ਦੇਖ ਰਹੇ ਹੋ, ਇਹ ਵੀ ਸਾਰੀਆਂ ਹੈਂਡਮੇਡ ਨੇ। ਬਾਕੀ ਇਹ ਕਾਫੀ ਮਹਿੰਗੀਆਂ ਮਹਿੰਗੀਆਂ ਹੁੰਦੀਆਂ ਨੇ, ਕੋਈ 10,000 ਦੀ, ਕੋਈ 5,000 ਦੀ, ਅਲੱਗ-ਅਲੱਗ ਰੇਟ ਹੁੰਦਾ ਤੇ ਲੱਖ ਰੁਪਏ ਤੱਕ ਵੀ ਇਹਦਾ ਪ੍ਰਾਈਸ ਚਲਿਆ ਜਾਂਦਾ।
ਗੋਲਡ ਹੁੰਦਾ ਇਹ 'ਚ।
ਤੇ ਇੱਧਰ ਦੱਸ ਰਹੇ ਨੇ ਬਾਈ ਜੀ ਮੈਨੂੰ ਕੀ ਕਹਿੰਦੇ, ਗੋਲਡ ਵੀ ਹੁੰਦਾ ਕਈਆਂ 'ਚ ਤਾਂ।